ਜੀ, ਕੀ ਹਾਲ ਚਾਲ ਨੇ ਜੀ? ਤੁਹਾਡਾ ਸਵਾਗਤ ਆਪਣੇ ਚੈਨਲ ਤੇ। ਤੇ ਅੱਜ ਤੁਹਾਨੂੰ ਬਲੌਗ ਦਿਖਾਵਾਂਗੇ ਕਣਕਵਾਲ ਦੇ ਸ਼ੂਟ ਦਾ ਸਾਰਾ ਜਿਹਾ, ਵੇਖਿਓ। ਤੇ ਆਵਾਜ਼ ਨਹੀਂ ਆ ਰਹੀ ਤਾਂ ਮਾੜਾ ਜਿਹਾ ਐਡਜਸਟ ਕਰ ਲਿਓ, ਮਾਈਕ ਨਹੀਂ ਲੱਗੇ ਹੋਏ। ਤੇ ਤੁਹਾਨੂੰ ਦਿਖਾਵਾਂਗੇ ਕੀ ਗੱਲਬਾਤ ਸੀਨ ਚੱਲ ਰਹੀ ਆ। ਤੇ ਇੱਧਰ ਸ਼ੂਟਿੰਗ ਚੱਲ ਰਹੀ ਹੈ।
ਇੱਕ ਹੋਰ ਬਣਾਉਣੀ ਆਪਣੇ ਪੂਰੀ ਵੀਡੀਓ ਯਾਰ।
ਜਿਹੜੀ ਇੰਟਰੋਡਕਸ਼ਨ ਆਪਾਂ ਦ- ਫੇਰ ਕਰਾਉਣੇ ਆ ਜਦੋਂ ਸਾਰੇ ਫ੍ਰੀ ਹੋ ਗਏ। ਹੁਣ ਤੁਹਾਨੂੰ ਮੈਂ ਸਾਰਿਆਂ ਦੇ ਕੇਰਾਂ ਫੇਸ ਦਿਖਾ ਦੇ।
ਓਕੇ।
ਠੀਕ ਹੈ, ਮੈਂ ਤਿਆਰ ਹਾਂ। ਹਾਂ, ਹੋ ਜਾ ਤਿਆਰ।
ਲਓ ਜੀ, ਦੇਖੋ ਸਤਨਾਮ ਨੇ ਮਾਰੀ ਸਾਲ। ਸ਼ੂਟ ਚੱਲ ਰਿਹਾ ਸੀ ਆਪਣਾ। ਕਹਿੰਦਾ ਮੈਨੂੰ ਗਰਮੀ ਲੱਗਦੀ ਆ ਤੇ ਉਹਨਾਂ ਮਨਾਲੀ ਠੰਡਾ ਜੀ ਸਾਡਾ ਵੀ ਕਰਦਾ, ਪਰ ਅਸੀਂ ਸੀਨ ਕਰਨਾ ਨਾ, ਤਾਂ ਕਰਕੇ ਅਸੀਂ ਮਾਰ ਨਹੀਂ ਸਕਦੇ। ਇੱਧਰ ਮੁੰਡੇ ਇੰਜੋਏ ਕਰ ਰਹੇ ਨੇ, ਨਹਾ ਰਹੇ ਨੇ। ਤੇ ਆਪਣਾ ਆਹ ਮੁੰਡੇ ਦੀ ਇੰਟਰਵਿਊ ਲੈਂਦੇ ਆ। ਹਾਂ ਬਈ, ਕੀ ਹਾਲ ਨੇ?
ਵਧੀਆ ਬਾਈ।
ਇਹ ਹੈ ਆਪਣੇ ਚੈਨਲ ਤੇ ਪਹਿਲੀ ਵਾਰ ਸ਼ੂਟ ਕਰ ਪਹਿਲੀ ਵਾਰ ਕਰ ਰਿਹਾ ਸ਼ੂਟ ਬਈ?
ਹਾਂਜੀ।
ਠੀਕ ਆ। ਉਹ ਕੀ ਕਰਦਾ?
ਮੈਂ ਤਾਂ ਫਰਨੀਚਰ ਦਾ ਕੰਮ ਕਰਦਾ ਜੀ।
ਫਰਨੀਚਰ ਦਾ?
ਹਾਂਜੀ।
ਪੜਦਾ ਪੁੜਦਾ?
ਪੜ੍ਹਾਈ ਪਲੱਸ ਟੂ ਕਮਰਸ ਕਰ ਲਈ।
ਕਮਾਸ, ਠੀਕ ਆ, ਓਕੇ ਓਕੇ। ਹੁਣ ਮੰਨ ਲਾ ਕੰਮ ਸਿੱਖ ਰਿਹਾ ਸ਼ਾਰਟ ਮੂਵੀ ਦਾ।
ਹਾਂਜੀ ਵੀਰੇ, ਹਾਂਜੀ।
ਕਿਵੇਂ ਸ਼ੌਂਕ ਜਾਗ ਗਿਆ?
ਬਸ ਉਹੀ।
ਕਿ ਮਿਊਜ਼ਿਕ ਮਿਊਜ਼ਿਕ ਦਾ ਵੀ ਕਰਦਾ ਕੋਈ?
ਨਹੀਂ ਜੀ, ਨਹੀਂ, ਮਿਊਜ਼ਿਕ ਦਾ ਨਹੀਂ।
ਓਕੇ ਓਕੇ, ਬਾਈ ਸ਼ੌਂਕ ਜਾਗ ਗਿਆ ਹੈ।
ਸ਼ੌਂਕ ਹੀ।
ਠੀਕ ਆ ਠੀਕ ਆ, ਬਸ ਖਿਆਲ ਆ, ਟੈਨਸ਼ਨ ਨਾ ਲੈ। ਤੇ ਇੱਧਰ ਦੇਖੋ ਲੋਕੇਸ਼ਨ ਆ, ਇੱਥੇ ਫਿਲਮਾਂ ਕਈ ਸ਼ੂਟ ਹੋ ਚੁੱਕੀਆਂ ਨੇ, ਵੱਡੇ ਪੱਧਰ ਤੇ ਜਿਹੜੀਆਂ ਲੱਗੀਆਂ ਨੇ ਫਿਲਮਾਂ ਉਹ ਸ਼ੂਟ ਹੋ ਚੁੱਕੀਆਂ ਨੇ। ਤੇ ਤੇ ਇੱਧਰ ਮੁੰਡੇ ਨਹਾ ਰਹੇ ਨੇ ਤੇ ਉਧਰ ਚੱਲਦੇ ਆ ਤੇ ਦੇਖਦੇ ਆ ਕੀ ਗੱਲਬਾਤ ਆ। ਖੜਕਾ ਵਾਲਾ ਹੀ ਹੁੰਦਾ ਆਪਣਾ ਹੁਣ ਸੀਨ ਆ ਨਾ, ਤਾਂ ਕਰਕੇ ਤੇ ਸੀਨ ਤੋਂ ਬਾਅਦ ਕਰਦੇ ਆ ਗੱਲਬਾਤ। ਓਕੇ, ਲਓ ਜੀ, ਸੀਨ ਚੱਲ ਪਿਆ ਤੇ ਆਪਣਾ ਸੀਨ ਵੀ ਹੋ ਗਿਆ, ਇੱਕ ਟੇਕ ਹੋਇਆ ਸਵੇਰ ਦਾ। ਤੇ ਇਹ ਤੋਂ ਬਾਅਦ ਆਪਾਂ ਉਹਨਾਂ ਨਾਲ ਕਰਨੀਆਂ ਨੇ ਗੱਲਾਂ ਬਾਤਾਂ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋਵੋਗੇ ਆਪਣੀ ਜਿਹੜੀ ਵੀਡੀਓ ਹੈ ਇਹ Qismat ਦੇ ਰਾਹ Kanakwal tv ਚੈਨਲ ਤੇ ਆ ਰਹੀ ਹੈ। ਤੇ ਬਸ ਆਪਣੇ ਚੈਨਲ ਤੇ ਵੀ ਤੁਸੀਂ ਦੇਖ ਰਹੇ ਹੋ। ਤੇ ਬਾਕੀ ਮਿਲਦੇ ਆ। ਤੇ ਇੱਧਰ ਸਤਿਗੁਰ ਦੇ ਮਿੱਤਰ ਆ ਗਏ। ਓਕੇ। ਬਾਕੀ ਦੋਸਤੋ, ਮੈਂ ਤੁਹਾਨੂੰ ਪਿੰਡਾਂ ਦੇ ਨਜ਼ਾਰੇ ਦਿਖਾਉਣਾ, ਜਿਹੜੀ ਪਿੰਡਾਂ ਦੀ ਗਰਮੀਆਂ ਦੇ ਵਿੱਚ ਹੈ ਨਾ, ਲੋਕ ਤਾਂ ਸਵੀਮਿੰਗ ਪੂਲਾਂ 'ਚ ਜਾਂਦੇ ਨੇ, ਜਿਹੜੇ ਆਪਣੇ ਪਿੰਡ ਵਾਲੇ ਯਾਰ ਨੇ। ਆਹ ਦੇਖੋ, ਤੇ ਦਿਖਾਉਣਾ ਤੁਹਾਨੂੰ, ਇਹ ਲਾਉਂਦੇ ਨੇ ਡੁਬਕੀਆਂ। ਲੈ ਲਾਓ ਫਿਰ। ਹੈ ਚਲੋ ਦੋ ਤਿੰਨ ਚਾਰ, ਦੇਖੋ ਬਈ ਇਹ ਇਹ ਨਜ਼ਾਰੇ ਕਿਤੇ ਨਹੀਂ ਮਿਲਦੇਗੇ, ਇਹ ਸਿਰਫ ਪੰਜਾਬ 'ਚ ਹੀ ਨਜ਼ਾਰੇ ਮਿਲਣਗੇ ਤੁਹਾਨੂੰ। ਦੇਖੋ ਨਜ਼ਾਰਾ ਆ ਰਿਹਾ ਫੁੱਲ, ਇੰਨਾ ਨਜ਼ਾਰਾ ਤਾਂ ਪੈਸੇ ਲਾ ਕੇ ਵੀ ਨਹੀਂ ਆਉਂਦਾ ਜਿੰਨਾ ਉਰੇ ਆ ਰਿਹਾ ਨਾ। ਹਾਏ ਹਾਏ, ਕੀ ਬਾਤ ਹੈ। ਤੇ ਦੇਖੋ ਇੰਨਾ ਕਹਿੰਦੇ ਸਵੀਗ ਆਪਣੇ ਸਵੀਮਿੰਗ ਪੂਲ 'ਚ ਨਜ਼ਾਰਾ ਨਹੀਂ ਆਉਂਦਾ ਜਿੰਨਾ ਉਰੇ ਆਉਂਦਾ। ਠੀਕ ਆ, ਦੇਖੋ ਪਾਣੀ ਫੁੱਲ ਠੰਡਾ ਹੈ, ਹਜੇ ਉੱਥੇ ਹਜੇ ਤੱਤਾ ਹੋ ਜਾਂਦਾ ਸਵੀਮਿੰਗ ਪੂਲ ਐ ਜਦੋਂ, ਨਾਲੇ ਪੈਸੇ ਇੰਨੇ ਲਾ ਦਿੰਦੇ ਆ। ਹਾਂ ਚਲੋ ਜੀ, ਦੇਖੋ ਇਹ ਚੀਜ਼ਾਂ ਤੁਸੀਂ ਬਾਹਰ ਜਾ ਕੇ ਮਿਸ ਕਰਦੇ ਹੋ ਨਾ, ਤੇ ਤੁਸੀਂ ਦੇਖ ਸਕਦੇ ਹੋ ਨਜ਼ਾਰੇ। ਜਿਹੜੇ ਜਿਹੜੇ ਨਹਾਤੇ ਹੋਏ ਨੇ ਕਮੈਂਟ ਜ਼ਰੂਰ ਕਰ ਦਿਓ, ਜਿਹੜੇ ਨਹੀਂ ਨਹਾਤੇ ਉਹ ਵੀ ਕਰ ਦਿਓ, ਜਿਹਨਾਂ ਨੂੰ ਡਰ ਲੱਗਦਾ ਤਾਂ ਵੀ ਕਮੈਂਟ ਕਰ ਦਿਓ। ਤੇ ਵਿਹਲੇ ਹੋ ਰਹੇ ਨੇ ਤੇ ਜੁਲਾਈ ਦਾ ਮਹੀਨਾ ਹੈ, ਗਰਮੀ ਦੇ ਟਾਈਮ ਨੇ, ਤੇ ਕੋਈ ਮੁੜਕਾ ਨਹੀਂ ਚਾਹੁੰਦਾ, ਪਰ ਇਹ ਜੇ ਨਹਾਉਣ ਨਾਲ ਹੁਣ ਰੇਤਾ ਮਲਦਾ ਨੇ ਮਲ ਲੈਂਦੇ ਨੇ ਅੱਧੇ ਹਨਾ, ਤੇ ਰੰਗ ਕਾਲੇ ਇੱਥੇ ਆ ਕੇ ਹੋ ਜਾਂਦੇ ਨੇ ਸਾਡੇ, ਊਂ ਨਹੀਂ ਹੁੰਦੇਗੇ। ਓਕੇ ਜੀ। ਲਓ ਜੀ, ਲੋਕੇਸ਼ਨ ਬਹੁਤ ਹੀ ਸੋਹਣੀ ਹੈ ਇੱਥੇ। ਜਿਹੜਾ ਸੀਨ ਆਪਣਾ ਲਾਸਟ ਹੈ, ਬਾਕੀ ਸਾਰੇ ਸੀਨ ਨਿਬੜ ਗਏ ਹੋਣੇ, ਬਲੌਗ ਛੋਟਾ ਰਹਿ ਗਿਆ ਹੋਊਗਾ ਤੇ ਹਜੇ ਮੈਨੂੰ ਪਤਾ ਨਹੀਂ ਗਾ। ਤੇ ਬਾਕੀ ਜਿੰਨਾ ਵੀ ਤੁਹਾਨੂੰ ਵਧੀਆ ਲੱਗਿਆ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਇੱਦਾਂ ਦੇ ਅਸੀਂ ਬਲੌਗ ਪਾਇਆ ਕਰੀਏ ਜਾਂ ਨਹੀਂ ਸਾਨੂੰ ਦੱਸੋ ਹਨਾ, ਵੀ ਤੁਹਾਨੂੰ ਜੇ ਵਧੀਆ ਲੱਗਦਾ ਤਾਂ ਨਾ, ਨਹੀਂ ਆਪਾਂ ਨਹੀਂ ਪਾਉਂਦੇਗੇ, ਇਕੱਲੀ ਤੁਹਾਨੂੰ ਸ਼ੂਟਿੰਗ ਦਿਖਾ ਦਿਆ ਕਰਾਂਗੇ। ਬਾਕੀ ਦੇਖੋ ਬੋਰਡ ਕਿੰਨੇ ਲੱਗੇ ਹੋਏ ਨੇ ਤੇ ਆਕਸੀਜਨ ਮਿਲਦੀ ਹੈ ਨਾ ਚੀਜ਼ਾਂ ਦੀ। ਤੇ ਬਾਕੀ ਤੁਹਾਨੂੰ ਦਿਖਾਉਣਾ ਮੇਰਾ ਸੀਨ ਅੱਗੇ, ਇਹ ਤੋਂ ਬਾਅਦ ਆਪਾਂ ਸੀਨ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿੱਦਾਂ ਸੀਨ ਕਰਾਂਗੇ ਆਪਣਾ, ਜ਼ਬਰਦਸਤ ਸੀਨ ਹੋਣਾ ਆਪਣਾ। ਤੇ ਆਪਣੀ ਗੱਡੀ ਦਿਖਾਉਣਾ ਮੈਂ, Sidhu Moosewala, rest in power Sidhu Moosewala. ਦੇਖੋ
ਉਹ ਤਾਂ ਕੰਮ ਹੀ ਹੈ।
ਇਹ ਨੇ ਬੇਅੰਤ ਸਿੰਘ Kanakwal tv ਵਾਲੇ। ਆ ਮੁੰਡਾ ਆਪਣਾ ਮਾਨਸਾ ਤੋਂ ਆ ਕੰਮ ਸਿੱਖਣ। ਇੱਧਰ ਆ ਰਹਿਮਤ ਕੌਰ, ਇਹ ਆਪਣਾ ਸਤਨਾਮ ਸਿੰਘ Kanakwal tv ਵਾਲਾ।
ਚੜੇ ਵੇ ਦਿਮਾਗ ਤੇ। ਹਾਂ।
ਤੇ ਮਲਾਈ ਦਿੱਤਾ।
ਹਾਂ, ਬਸ ਸਾਰੇ ਵਧੀਆ।
ਤੇ ਇੱਧਰ ਆਪਣੇ ਬੈਠੇ ਨੇ ਜੋਤ, ਇਹ ਵੀ Kanakwal tv ਤੋਂ ਨੇ, ਤੇ ਉੱਧਰ ਬੈਠੇ ਨੇ ਵਿਸ਼ਾਲੀ ਜੀ, ਤੇ ਨਾਲ ਬੈਠਾ ਆਪਣਾ ਸਤਗੁਰ।
ਪਾਲੀ, ਚਲੋ ਆ ਜਾਓ। ਤੇ ਆ ਜਾਓ ਕਰੀਏ ਸੀਨ ਆਪਣਾ, ਆ ਜਾਓ।
ਹਾਂ ਜੀ, ਦੱਸੋ ਕੀ ਸੀਨ ਆਪਣਾ? ਚਲੋ
ਉਹ ਇਹਦੀ ਗੱਲ ਨਹੀਂ ਕਰਾਈ ਤਾਂ ਬਈ ਗੱਲ ਕਰਾਈ ਨਾ ਹਾਂਜੀ ਹਾਂਜੀ, ਇੰਟਰ ਦੇ ਇੰਟਰ।
ਨਾ ਕਰਾਈ ਆ ਗੱਲ ਤਾਂ। ਹਾਂਜੀ ਹਾਂਜੀ, ਮੇਰੇ ਬਾਰੇ ਵਿਚਾਰ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡੀ ਆਪਣੀ ਰਹਿਮਤਜੀਤ ਕੌਰ ਜੀਤਾ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ Qismat ਦੇ ਰਾਹ ਮੂਵੀ ਜ਼ਰੂਰ ਦੇਖਿਓ, ਠੀਕ ਆ, ਜਿਹੜੀ ਆ ਰਹੀ ਹੈ Kanakwal tv
ਹਾਂ,
ਉਹਦਾ ਮੈਂ ਕਨਫਰਮ ਕਰਤਾ, ਬਹੁਤ ਦੱਸੋ।
ਦੇ ਉੱਤੇ। ਇੱਕ ਵਾਰੀ ਚਲੋ ਮੈਂ ਵੀ ਡਾਇਰੈਕਟ ਐਜ਼ ਏ ਡਾਇਰੈਕਟਰ ਹੋਣ ਦੇ ਨਾਤੇ ਤੇ ਮੈਂ
ਡਾਇਰੈਕਟਰ ਜੀ, ਡਾਇਰੈਕਟਰ।
ਟਰੈਕਟਰ, ਅੱਛਾ ਟਰੈਕਟਰ ਚਲਾਉਣੇ ਹੋ,
ਸਟੋਰੀ ਲਿਖੀ ਹੋਈ ਆ, ਹਨਾ, ਠੀਕ ਹੈ। ਤੇ ਦੂਜੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਸਟੋਰੀ ਨੂੰ ਸਟਾਰਟਿੰਗ ਤੋਂ ਦੇਖੋਗੇ ਨਾ, ਤਾਂ ਸਟੋਰੀ ਬਹੁਤ ਘੈਂਟ ਆ, ਹੈਪੀ ਐਂਡਿੰਗ ਹੁੰਦੀ ਦੇਖੀ ਹੋਊਗੀ, ਪਰ ਇਹਦੀ ਬਹੁਤ ਮੈਂ ਕਹਿੰਦੀ ਦਿਲ ਨੂੰ ਛੂ ਜਾਣ ਵਾਲਾ ਦੀ ਐਂਡ ਹੋਣਾ ਇਹਦਾ, ਸੱਚੀ ਜ਼ਰੂਰ ਦੇਖਿਓ।
ਓਕੇ ਠੀਕ ਹੈ, ਠੀਕ ਹੈ, ਓਕੇ ਜੀ, ਓਕੇ।
ਤੇ ਬਾਕੀ ਆ ਜਾਓ ਫਿਰ,
ਤੇ ਲੈ ਬਈ ਆਪਣਾ ਬੇਅੰਤ ਸਿੰਘ, ਆਹ ਕੰਮ ਤੇ ਤੂੰ ਹੁਣੇ ਬਲੌਗ ਬਣਾਉਣਾ ਤਾਂ ਸਾਰਾ ਬਲੌਗ ਬਣਾਉਣਾ ਸਾਰਾ ਤਾਂ।
ਇੱਧਰ ਆਓ ਯਾਰ, ਇੱਧਰ ਲੈ ਕੇ ਆਓ।
ਚਲ ਹੁਣ
ਲਓ ਦੱਸੋ ਬਈ ਸੀਨ, ਜੇ ਫੋਨ ਕੱਟਦਾ ਦੇਖ ਲੈ।
ਚਲੋ ਤੁਸੀਂ ਗੱਲਾਂ ਤੁਸੀਂ ਇੱਥੋਂ ਗੱਲ ਸ਼ੁਰੂ ਕਰਿਓ। ਅਹ ਸਤਿਗੁਰ ਤੂੰ ਇੱਥੋਂ ਸ਼ੁਰੂ ਕਰੀ, ਕਹਿ ਵੀ ਤੈਨੂੰ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦਾ।
ਨਹੀਂ ਬਣੇ ਰਹੋ ਨਾ, ਸਾਰਾ ਦੇਖਿਓ।
ਜਦੋਂ ਅਸੀਂ ਪਿੱਛੇ ਆ ਗਏ ਉੱਥੇ ਐਕਸ਼ਨ ਹੋਊਗਾ। ਅੱਜ ਪਹਿਲੇ ਪਹਿਲਾਂ ਇੱਧਰ ਇੱਧਰ ਇੱਕ ਮਿੰਟ
ਹਾਂ
ਸਮਝ ਗਏ ਕਿਹੜੀ ਗੱਲ ਕਰ ਰਹੇ ਨੇ?
ਜੋਤ, ਪਹਿਲਾਂ ਸਾਡਾ ਸੀਨ ਲੈ ਲਾ।
ਬਸ ਇਹੀ ਆ ਵੀ ਤੈਨੂੰ ਪਤਾ ਮੈਂ ਕਿੰਨਾ ਪਿਆਰ ਕਰਦਾ
ਇਹ ਕਹੇਗਾ ਮੈਂ ਆ ਗਿਆ,
ਪਤਾ ਕਿਹੜੀ ਗੱਲ ਹੈ
ਹੈ।
ਜਦੋਂ ਆਊਗਾ।
ਜਿਹੜੀ ਕਰਕੇ ਹਟਿਆ ਆਪਾਂ
ਆ- ਆਉਣ ਵਾਲਾ ਤਾਂ ਸੀਨ
ਆ ਤਿੰਨ ਚਾਰ ਦਿਨ ਪਹਿਲਾਂ, ਤਿੰਨ ਚਾਰ ਦਿਨ ਤਿੰਨ ਚਾਰ ਦਿਨ ਪਹਿਲਾਂ ਗੱਲ ਕਰੀ ਸੀਗੀ।
ਮਾਈਕ ਤਾਂ ਨਹੀਂ ਲੱਗਿਆ, ਮਾਈਕ ਤਾਂ ਨਹੀਂ ਲੱਗਿਆ ਹੈ।
ਮਾਈਕ ਤਾਂ ਲੈ ਜਾ, ਵੱਡੀ ਡਾਇਰੈਕਟਰ ਆ। ਓ
ਆ ਬਣਾ ਦੇ ਯਾਰ ਮਾੜਾ ਜਿਹਾ।
ਮਾਈਕ ਤਾਂ ਦੇ ਦੋ।
ਆਪ ਲੈ ਕੇ ਜਾ ਤੂੰ।
ਲੈ ਫੜਾ ਫੜਾ ਫੜਾ।
ਇੱਕ ਸਾਡੇ ਲਵੇ, ਇੱਕ ਤੁਹਾਡੇ ਲਵੇ, ਠੀਕ ਆ?
ਹਾਂ, ਐਵੇਂ ਦੇ ਦੋ।
ਲੈ
ਲਓ ਜੀ, ਇਹ ਸੀਨ ਜਮਾ ਨੈਚੁਰਲ ਹੋਊਗਾ, ਜਮਾ ਕੋਈ ਏਦਾਂ ਫੀਲ ਨਹੀਂ ਹੋਊਗਾ ਵੀ
ਹੁਣ ਆਪਾਂ ਨੇ
ਆ ਲਓ ਡਾਇਰੈਕਟਰ ਸਾਹਿਬ ਨੇ ਮਾਈਕ।
ਤੁਸੀਂ ਇਹ ਐਕਟ ਕਰ ਰਹੇ ਆਪਾਂ, ਇਹ ਸਾਰਾ ਨੈਚੁਰਲ ਸੀਨ ਕਰਾਂਗੇ।
ਹੂੰ,
ਤੇ ਬਾਕੀ ਦੱਸੋ, ਮੇਰੇ ਮੈਂ ਮੂਕ ਲਾਉਣਾ ਨਹੀਂ?
ਤੇ
ਅੱਛਾ ਜੀ,
ਇੱਕ ਮੇਰੇ ਲਵੇ ਆ।
ਬਸ ਮੇਰੇ ਕੋਲ ਹੈਗਾ। ਤੇ ਜੋਤ ਇੱਕ ਮਿੰਟ ਰੁਕੋ, ਪਹਿਲਾਂ ਇਹ ਤੁਸੀਂ ਆਓ, ਮੈਂ ਇੱਥੇ ਖੜੀ ਆ।
ਅੱਛੀ ਜਾਉਂਗੇ ਤੁਸੀਂ।
ਵੀ ਅਹ, ਤੁਸੀਂ ਕਹਿ ਦਿਓ ਆਣ ਕੇ ਕਿ ਹਾਂ ਜੀਤ ਮੈਂ ਆ ਗਿਆ, ਤੇ ਮੈਂ ਕਹੂੰਗੀ ਫਿਰ ਤੁਹਾਡਾ ਇੱਥੇ ਹੀ ਖੜੇ ਦੇ ਖੜੇ ਰਹਿ ਜਾਓਗੇ।
ਹਾਂ ਹਾਂ ਜੀਤਾ, ਹਾਂ ਜੀਤਾ ਮੈਂ ਆ ਗਿਆ, ਦੱਸ ਕੀ ਗੱਲ ਹੈ।
ਚਲੋ ਤੁਸੀਂ ਮੇਰੇ ਐਵੇਂ ਕਰਿਓ ਪਿੱਛੋਂ ਦੀ, ਠੀਕ ਹੈ? ਐਕਸ਼ਨ ਸਟਾਰਟ ਕਰ ਦਿਓ।
ਐ ਕਿ ਦੂਰੀ ਆ ਗਿਆ।
ਤੇ ਉਧਰ ਆ, ਉਧਰਲੀ ਸਾਈਡ ਵਗ ਜੀ। ਤੇ
ਜੋਤ ਕਿਉਂ ਕਰਦਾ
ਮੇਰੀ ਗੱਲ ਸੁਣੋ ਦੀਦੀ, ਇਹਨਾਂ ਦੀ ਮਿੰਨਤਾਂ ਤਾਂ ਨਹੀਂ ਕਰਨੀਆਂ ਗਿਆ ਵੀ ਜਿਵੇਂ ਕੋਈ ਮਤਲਬ ਇਹਨਾਂ ਨੂੰ ਉਹ ਤਾਂ ਨਹੀਂ ਕਰ।
ਹੈ? ਹਾਂ ਕਰਨੀਆਂ ਨੇ,
ਓਕੇ।
ਹੋਰ ਫੇਰ ਹੀ ਪਤਾ ਲੱਗੂ ਮੈਨੂੰ ਇੱਧਰ ਆ, ਇੱਧਰ ਆ, ਇੱਧਰ ਫੇਰ ਹੀ ਪਤਾ ਲੱਗੂ ਮੈਨੂੰ ਵੀ ਕੀ ਇਹ
ਬੋਲਿਓ ਨਾ, ਬੋਲਿਓ ਨਾ।
ਗਰਮੀ ਵਾਲੀ ਹੈ।
ਇਹ ਜੀ ਬੰਦੇ ਹਰਮਾ।
ਸਾਡੇ ਕੋਲ ਬਾਰਡਰ ਵਾਸਤੇ ਕਰਿਆ ਯਾਰ।
ਜੋਤ ਬਸ ਕਰ, ਮੇਰੀ ਤੇਰੇ ਮੀਟਰ ਲਾ ਦੂਗੀ ਬਸ। ਚੱਲ ਪਾਲੀ ਆ ਜਾ।
ਕੀ ਲੱਗ ਜੂਗੀ।
ਚਲੋ ਹਾਂ ਹਾਂ ਜੀਤਾ ਮੈਂ ਆ ਗਿਆ, ਦੱਸ ਕੀ ਗੱਲ ਕਰਨੀ, ਦੱਸ।
ਹੈਲੋ
ਐਂ
ਉਹਨਾਂ ਵਿਚਾਲਾਂ ਲਾ।
ਤੁਸੀਂ ਮਾੜਾ ਜਿਹਾ ਹੱਥ ਐਵੇਂ ਕਰ ਲਓ ਦੋਨੋਂ ਜਾਣੇ, ਕਰਿਓ। ਹਾਂ, ਐਵੇਂ ਕਰ ਲਓ, ਕਰ ਲਾ, ਕੋਈ ਚੱਕਰ ਨਹੀਂ, ਕਰ ਕਰ।
ਕਰ ਲਾ ਜਿਵੇਂ ਕਰਨਾ।
ਗੱਲਾਂ ਤਾਂ ਨਹੀਂ ਕਰਨੀਆਂ।
ਨਾ,
ਹੋਰ ਨਾ ਕਲੋਜ਼ ਹੋ ਜੀ ਕੰਜਰ ਦੇ ਕਿਤੇ।
ਹਟਾ ਲਾ ਹੱਥ।
ਸੀਨ ਕੱਟ ਦੇ, ਕੱਟ ਕੇ ਚਲਾ ਦੇ ਦੁਬਾਰਾ ਤੋਂ। ਹਾਂਜੀ, ਦੱਸੋ ਆਪਣਾ।
ਤੇ ਫਿਰ ਤੁਸੀਂ ਦੇਖਦੇ ਰਹੋ, ਮੈਂ ਕਹੂੰਗੀ। ਚੱਲ ਨਾ ਨਾ, ਸਾਨੂੰ ਵੀ ਉਹ ਕੁੜੀਆਂ ਪਿੱਛੇ ਭੱਜ ਗਈਆਂ, ਕਦੇ ਨਹੀਂ ਮੰਨਦਾ।
ਮੈਂ ਬੋਲਣਾ ਜੀ ਕੁਛ।
ਮੈਂ ਤੁਹਾਨੂੰ ਇੰਨਾ ਪਿਆਰ ਕੀਤਾ ਤੇ ਤੁਸੀਂ ਆਹ ਕੀਤਾ, ਤੇ ਆਪਣੀ ਅੱਖੀਂ ਦੇਖੋ, ਤੁਹਾਡੇ ਨਾਲ ਉਸ ਤੋਂ ਵੀ ਜ਼ਿਆਦਾ ਹੋ ਗਿਆ। ਚਲ ਉੱਥੇ ਖੜੋ, ਅਸੀਂ ਤੁਰਦੇ ਜਾਵਾਂਗੇ। ਠੀਕ ਨਹੀਂ ਲਿਆ, ਚੱਲ ਦੁਬਾਰਾ ਤੋਂ ਕਰਿਓ। ਹਾਂ।
ਲਓ ਜੀ, ਇਸ ਬਲੌਗ ਦੇ ਵਿੱਚ ਨਵਾਂ ਕਨਸੈਪਟ ਹੋਰ ਆ ਗਿਆ।
ਧਿਆਨ ਰੱਖਿਆ ਕਰ ਵੀਰੇ।
ਉਹ ਅਸੀਂ ਐਡ ਹੁਣ ਕਰ ਰਹੇ ਹਾਂ, ਅਸੀਂ ਸੇਵਾ ਕਰ ਰਹੇ ਨੇ।
ਰਹੇ ਨੇ।
ਹਾਂ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਬਾਤ ਹੈ।
ਤੇ ਬਾਬਾ ਜੀ ਪਹਿਲਾਂ ਸ਼ੂਟ 'ਚ ਆਏ ਨਹੀਂ ਸੀ, ਘਰੇ ਸੀ, ਸਾਨੂੰ ਪਤਾ ਨਹੀਂਗਾ, ਪਿੰਡ ਆਏ ਸੀ ਬਾਬੇ ਦੇ ਵੈਸੇ ਤਾਂ ਅਸੀਂ। ਤੇ ਅੱਜ ਬਾਬਾ ਨੇ ਫੋਨ ਕਰਿਆ, ਬਾਬੇ ਨੇ ਕੀ ਇਹਦਾ ਸੇਵਾ ਸੂਵਾ ਕਰਤੇ, ਬਾਬੇ ਨੇ ਕੋਕਾ ਕੋਲਾ ਲਿਆ ਨਾਲ। ਤੇ ਹਾਂ ਬਾਬਾ ਜੀ, ਫਿਰ ਹੁਣ ਕਿੱਥੇ ਹੁੰਦੇ ਹੋ?
ਬਾ ਪਿੰਡੀ ਹੁੰਨਾ ਮੈਂ।
ਪਿੰਡ ਮਤਲਬ
ਹਾਂ, ਪਿੰਡੀ ਹੁੰਨਾ। ਚੋਰੀਆਂ ਚੋਰੀਆਂ ਪਿੰਡ ਆ ਗਏ ਹਨਾ, ਦੱਸਿਆ ਹੈ ਨਹੀਂਗਾ।
ਅ, ਚੋਰੀ ਫਿਰ ਬਾਬਾ ਹੁਣ ਜਦ ਦੱਸ ਤਾਂ ਦਿੱਤਾ ਤਾਂ ਹੀ ਉਰੇ ਤੇਰੇ ਸਾਹਮਣੇ ਖੜਿਆ ਹੈ।
ਤੁਰਤ ਪੈਰ ਤੇ ਮੈਂ ਲੈਣਾ ਠੰਡਾ ਨਾ, ਮੈਂ ਚਾਹ ਪੀਤੀ ਹੋਈ ਆ ਹੁਣ, ਚਾਹ ਪੀ ਕੇ।
ਉਹ ਚਾਹ ਪੀਤੀ ਨੂੰ ਨਾ ਪਿਆ ਕਰੋ ਯਾਰ, ਇਹ ਤੇ ਮੈਨੂੰ ਨਹੀਂ ਪਿਆਉਂਦੇ। ਹੋਰ ਬਾਬਾ?
ਤੇ ਚੋਰੀਆਂ ਚੋਰੀ ਆ ਗਏ ਤੁਰਤ ਪੈਰ ਤੇ ਹਨਾ। ਜੇ ਤੁਸੀਂ ਮਾੜਾ ਮੋਟਾ ਪਹਿਲਾਂ ਦੱਸਦੇ, ਬਸ ਪਤਾ ਕੀ ਆਰਟਿਸਟ ਮਸਾਂ ਇਕੱਠੇ ਹੁੰਨੇ ਆ, ਚਲੋ ਹਨਾ, ਬਹਾਨੇ ਨਾਲ ਘਰੇ ਲੈ ਜਾਂਦੇ ਆ ਨਾ।
ਤੇ ਇਹ ਤਾਂ ਹੈ।
ਤੇ
ਹੂੰ ਤੇ ਬਾਕੀ ਹੋਰ ਪ੍ਰੋਜੈਕਟ ਕੀ ਚੱਲ ਰਹੇ ਨੇ ਆਪਣੇ ਹੁਣ ਇਸ ਟਾਈਮ?
ਸਾਰੇ ਚੱਲੀ ਜਾਂਦੇ ਨੇ। ਆਪਣਾ ਜਿਹੜਾ ਅਹ, ਅਹ, ਸੱਬੋ ਬੱਕਰੀਆਂ ਵਾਲੀ ਹਨਾ, ਉਹਦਾ ਤੀਜਾ ਪਾਰਟ ਕਰਨ ਲੱਗਿਆ, ਚੌਥਾ ਪਾਰਟ ਕਰਨ
ਵੀਰੇ
ਤੇ ਭਾਈ ਬਾਬੇ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, Jagtar Singh ਰਤਨਗੜੀਆ।
ਲੱਗਿਆ। ਹਾਂ, thank you. ਹਾਂਜੀ ਹਾਂਜੀ ਹਾਂਜੀ।
ਓਕੇ ਜੀ, ਇੱਧਰ ਚਲੋ ਫੇਰ ਕਰਾਉਣੇ ਗੱਲ, ਵਿੱਚ ਸਮਝਦਾਰ ਬੰਦੇ ਹੈ ਨਹੀਂਗੇ।
ਪਟਵਾਰ।